ਸੋ ਦੇਖੋ, ਦਿਨ ਸ਼ਨੀਵਾਰ ਆ, ਸਵੇਰ ਤੋਂ ਹੀ ਜਿਹੜਾ ਆਹ ਮੇਲਾ ਲੱਗ ਗਿਆ, ਸੌ ਸੌ ਰੁਪਏ ਦੇ ਵਿੱਚ ਸੂਟ ਦੇਈ ਜਾਂਦੇ ਆ।
ਭਾਜੀ ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਮਹਾ ਸੇਲ ਆ। ਚੱਕੋ ਪੰਜਾਹ ਹਜ਼ਾਰ ਰੁਪਏ ਟੀ-ਸ਼ਰਟ, ਉਹ ਵੀ ਐਡੀਡਸ ਦੀ ਪ੍ਰਿੰਟਡ।
ਅੱਛਾ, ਸੌ ਸੌ ਰੁਪਏ ਦਾ ਸੂਟ ਤੇ ਪੰਜਾਹ ਪੰਜਾਹ ਰੁਪਏ ਦੀ ਟੀ-ਸ਼ਰਟ ਵੀ ਦੇ ਰਹੇ ਹੋ।
ਆਹ ਦੇਖੋ ਭਾਜੀ, ਨਾਲੋਂ ਨਾਲ ਜੋ ਕਹੀਦਾ ਜ਼ਬਾਨ ਪੂਰੀ ਕਰ ਦਈਦੀ ਆਪਾਂ
ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ ਇੱਕ, ਇੱਥੇ ਪੰਜ ਸੌ ਦੇ ਤਿੰਨ ਕਰਤੇ ਆ।
ਭਾਜੀ। ਪੰਜ ਸੌ ਤਿੰਨ, ਇੱਕ ਸੌ ਪੈਂਹਠ ਰੁਪਏ ਦਾ ਸੂਟ ਵੀ ਕਰਤਾ ਨਾਲੋਂ ਨਾਲ ਡਿਜੀਟਲ।
ਅੱਜ ਸ਼ਨੀਵਾਰ ਆ, ਅੱਜ ਸ਼ਨੀਵਾਰ, ਕੱਲ ਐਤਵਾਰ, ਦੋ ਦਿਨ ਦਾ ਵੱਡੇ ਫਾਇਦੇ ਹੋਣੇ ਆ, ਬਾਕੀ ਬੁੱਧ ਵੀਰਵਾਰ ਤੱਕ ਇਦਾਂ ਹੀ।
ਹਲੋ ਪਿਓਰ ਕਰੇਬ ਔਰਗੈਂਜ਼ਾ ਸੂਟ ਦੁਪੱਟਾ ਦੋ ਸੌ ਦੋ ਸੌ ਰੁਪਏ।
ਆਹ ਹੁਣ ਤੁਸੀਂ ਚੈੱਕ ਕਰ ਲਓ, ਕੋਈ ਪੰਜ ਸੌ, ਕੋਈ ਸੱਤ ਸੌ,
ਆ ਚਨੌ ਦੀਆਂ ਚੁੰਨੀਆਂ ਨਾਲ ਦੋ ਸੌ ਦੋ ਸੌ ਦਾ ਸੂਟ ਭਾਜੀ। ਹਲੋ ਆ ਚੱਕੋ ਜੀ ਦੋ ਸੌ ਰੁਪਏ, ਪੂਰੀ ਦੁਕਾਨ ਸੇਲ ਤੇ ਚੱਕੋ ਢਾਈ ਸੌ ਰੁਪਏ ਭਾਜੀ।
ਬਸ ਲੈ ਜਾਓ।
ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਡਿਜੀਟਲ ਦੁਪੱਟਾ ਜਿਹੜਾ ਬਾਜ਼ਾਰ 'ਚ ਛੇ ਸੌ ਸੱਤ ਸੌ, ਐ ਲੋ ਬਾਬੇ ਨੇ ਸਾਢੇ ਤਿੰਨ ਸੌ ਰੁਪਏ।
ਆਹ ਦੇਖੋ, ਜਿਹੜੇ ਬਾਰਾਂ ਬਾਰਾਂ ਸੌ, ਚੌਦਾਂ ਚੌਦਾਂ ਸੌ ਦੇ ਸਾਢੇ ਚਾਰ ਸੌ ਰੁਪਏ ਦਾ ਸੂਟ ਕਰਤਾ।
ਆਹ ਦੇਖੋ ਪੀਸ, ਆ ਪੂਰੇ ਪੰਜਾਬ ਦੀ ਗਰੰਟੀ ਭਾਜੀ ਸਾਢੇ ਚਾਰ ਸੌ ਦੀ। ਆ ਦੇਖੋ ਪੈਕ ਦੇ ਪੈਕ ਮੁੱਠੇ ਬਾਬੇ ਦੀ ਹੱਟੀ ਦੇ ਸਾਢੇ ਚਾਰ ਸੌ, ਚੱਕ ਲਓ ਸਾਢੇ ਚਾਰ ਸੌ, ਆ ਚੱਕੋ ਸਾਢੇ ਚਾਰ ਸੌ।
ਦੇਖੋ, ਲੈ ਜਾਓ, ਆਹ ਲਓ, ਲੈ ਲਓ ਜਿੰਨਾ ਮਰਜੀ। ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ।
ਗੱਲਾਂ ਨਹੀਂ ਕਰਦੇ ਭਾਜੀ, ਇਹੀ ਦੁਕਾਨਦਾਰ ਇਹ ਸੂਟ ਇੱਕ ਨਾ ਇੱਕ ਫ੍ਰੀ ਦੇ ਰਹੇ, ਦੋ ਹਜ਼ਾਰ ਦੇ ਦੋ ਕਹਿ ਰਹੇ ਆ।
ਹਾਂ,
ਇੱਥੇ ਕਿੰਨੇ? ਦੋ ਹਜ਼ਾਰ ਦੇ ਦੋ, ਇੱਥੇ ਨੌ ਸੌ ਦੇ ਦੋ, ਉਹ ਵੀ ਹੈਂਡ ਵਰਕ ਨਾਲ।
ਇੱਥੇ ਨੌ ਸੌ ਦੇ ਦੋ,
ਚੱਕੋ ਜੀ
ਚਾਰ ਸੌ ਪੰਜਾਹ ਰੁਪਏ ਦਾ ਸੂਟ। ਜਿਹਨੇ ਵਿਆਹ ਸ਼ਾਹੀ ਦਾਜ ਵਿੱਚ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਉਹ ਇੱਥੇ ਵੀਹ ਬਾਈ ਹਜ਼ਾਰ ਦੇ ਦੇਣਾ ਅਸੀਂ।
ਪਿਓਰ ਮਸਲੀਨ ਦੇ ਸੂਟ, ਚੁੰਨੀਆਂ ਪਿਓਰ ਦੀਆਂ, ਬਾਜੂ ਕੱਢੇ ਹੋਏ, ਦੁਪੱਟੇ ਨਾਲ ਡਿਜ਼ਾਈਨਰ, ਨਾ ਨੌ ਪਚਾਨਵੇਂ ਨਾ ਦਸ ਪਚਾਨਵੇਂ।
ਹਾਂ ਜੀ,
ਹਲੋ ਭਾਜੀ ਢੇਰਾਂ ਢੇਰ ਪੰਜ ਸੌ।
ਹਾਂਜੀ, ਪੰਜ ਪੰਜ ਸੌ ਚ ਕਰਦੇ, ਪੰਜ ਪੰਜ ਸੌ ਦੇ ਵਿੱਚ ਰੇਟ।
ਰੇਟਾਂ ਦਾ ਇਤਿਹਾਸ ਬਣਾਤਾ ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ। ਚੱਕੋ ਪੰਜ ਸੌ ਰੁਪਏ,
ਸੱਤ ਸੌ, ਅੱਠ ਸੌ, ਨੌ ਸੌ ਵਾਲੇ ਸੂਟ ਸੌ ਸੌ ਰੁਪਏ ਚ ਦੇਤੇ ਆ। ਇੱਧਰ ਦੇ ਤੇ ਜਿਹੜੇ ਪੱਚੀ ਪੱਚੀ ਸੌ ਵਾਲੇ ਸੂਟ ਪੰਜ ਪੰਜ ਸੌ, ਸੱਤ ਸੱਤ।
ਪੰਜ ਪੰਜ ਸੌ ਬੀਬੀ ਪੰਜ। ਭਾਜੀ ਜੰਗਲ ਸੂਟ ਸਲਵਾਰ ਦੇ ਪੋਚੇ ਬਾਜੂ ਨਾਲ, ਚੁਣਾਉਣ ਦੀ ਚੁੰਨੀ ਨਾਲ, ਨਾ ਬਾਈ ਸੌ ਨਾ ਪੱਚੀ ਸੌ, ਸਾਢੇ ਛੇ ਸੌ ਦਾ।
ਤੀਹ ਸਤੰਬਰ ਤੱਕ ਆ ਪੂਰਾ ਮਹੀਨਾ ਏਦਾਂ ਹੀ ਫਾਇਦੇ ਕਰਨੇ ਆ।
ਆਹ ਦੇਖੋ ਪੀਸ ਭਾਜੀ ਸੱਤ ਸੌ ਰੁਪਏ ਲੈ ਜਾਓ ਹੈਂਡ ਵਰਕ ਨਾਲ, ਸੱਤ ਸੌ ਚ ਕਰੇਬ ਦਾ ਸੂਟ, ਇੱਕ ਤੋਂ ਇੱਕ ਨਜ਼ਾਰਾ, ਇੱਕ ਤੋਂ ਇੱਕ ਵੱਡਾ ਫੇਰਾ, ਮੈਂ ਕਹਿੰਦਾ ਗਰੰਟੀ ਚੈਲੰਜ ਨਾਲ।
ਆਹ ਦੇਖੋ,
ਇਹ ਲਓ ਅੱਠ ਸੌ ਰੁਪਏ ਲੈ ਜਾਓ। ਆਹ ਦੇਖ ਲਓ ਗਲਾਸ ਦੇ ਸੂਟ ਪਿਓਰ ਹੈਂਡ ਵਰਕ ਨਾਲ ਹਜ਼ਾਰ ਹਜ਼ਾਰ ਰੁਪਏ ਕਰਤੇ ਆ
ਹਾਂਜੀ, ਜਿਹੜੇ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ 'ਚ ਡੰਮੀਆਂ ਦੇ ਲੱਗ ਕੇ ਸੂਟ, ਬਾਬੇ ਦੀ ਹੱਟੀ ਦੇ ਇੱਕ ਇੱਕ ਹਜ਼ਾਰ 'ਚ।
ਭਾਜੀ। ਪਿਓਰ ਕਰੇਬ ਡਿਜੀਟਲ, ਹਾਏ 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 ਹਾਏ, ਆ ਤਾਂ ਗੱਲ ਹੀ ਬਣ ਗਈ। ਚੁੰਨੀ ਫੁੱਲ ਪਿਓਰ ਦੀ, ਆ ਲਓ ਤੇਰਾਂ ਸੌ ਰੁਪਏ ਚ ਲੈ ਜਾਓ।
ਲਓ, ਆਹ ਦੇਖੋ, ਤੇਰਾਂ ਤੇਰਾਂ ਸੌ 'ਚ ਰੰਗ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਪਿਓਰ ਸ਼ਿਮਰ ਦਾ ਸੂਟ, ਜਿਹਨੇ ਇਹ ਨਹੀਂ ਲਿੱਤਾ ਉਹਨੇ ਕੁਝ ਨਹੀਂ ਲਿੱਤਾ, ਕਿਉਂਕਿ ਆਪਾਂ ਰੇਟ ਦੇ ਦਿੱਤਾ ਪੰਦਰਾਂ ਸੌ।
ਹਾਂਜੀ,
ਆ ਲਓ ਕਰਤਾ ਦੇਤਾ ਜੀ
ਪੰਦਰਾਂ ਸੌ 'ਚ ਕਰਤਾ ਸ਼ਿਮਰ ਦੇ ਸੂਟ। ਜਿਹੜੇ ਬਾਜ਼ਾਰ 'ਚ ਪੰਤਾਲੀ ਸੌ ਦਾ ਇੱਕ ਆ, ਇੱਥੇ ਪੰਤਾਲੀ ਸੌ ਦੇ ਤਿੰਨ, ਪੰਦਰਾਂ ਪੰਦਰਾਂ ਸੌ ਦੇ ਵਿੱਚ ਕਰਤੇ।
ਭਾਜੀ। ਹਲੋ ਆ ਪਿਓਰ ਸਿਲਕ ਦਾ ਸੂਟ ਦੁਪੱਟਾ ਨਾਲ ਧਮਾਕੇਦਾਰ ਪੰਦਰਾਂ ਸੌ। ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ, ਆਹ ਦੇਖੋ ਦੋ ਦੋ ਹਜ਼ਾਰ ਰੁਪਏ ਕਰਤਾ, ਅੱਠ ਅੱਠ ਹਜ਼ਾਰ ਵਾਲਾ ਸੂਟ ਦੋ ਦੋ ਹਜ਼ਾਰ ਰੁਪਏ।
ਹਾਂਜੀ
ਆਹ ਲਓ ਪਚਾਸੀ ਸੌ ਰੁਪਏ ਦਾ ਸੂਟ, ਚੈਲੰਜ ਕਰਦੇ ਆ ਪਚਾਸੀ ਸੌ ਦਾ। ਆਹ ਲਓ ਦੋ ਹਜ਼ਾਰ ਰੁਪਏ ਚ ਲੈ ਜਾਓ।
ਹਾਂਜੀ, ਦੁਪੱਟੇ ਵੀ ਨਾਲ ਹੈਵੀ, ਬਾਜੂ ਵਰਕ, ਘੇਰੇ, ਫਰੰਟ।
ਆਹ ਚੱਕੋ ਪੀਸ
ਪੈਂਹਠ ਪੈਂਹਠ ਸੌ, ਸੱਤ ਸੱਤ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ। ਚਲੋ ਜੀ, ਦਿਨ ਅੱਜ ਸ਼ਨੀਵਾਰ ਆ, ਆ ਬਾਬੇ ਦੀ ਹੱਟੀ ਤੇ ਪਹੁੰਚ ਗਏ ਆ। ਜਿਹੜੇ ਕਹਿੰਦੇ ਸੀ ਸੌ ਸੌ ਰੁਪਏ ਦਾ ਸੂਟ ਦੇਣਾ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਬਾਰਾਂ ਸੌ, ਸੌ ਰੁਪਏ ਦਾ ਸੂਟ। ਇੱਧਰ ਤੁਸੀਂ ਚੈੱਕ ਕਰ ਲਓ, ਸਵੇਰ ਤੋਂ ਹੀ ਇੱਥੇ ਰੌਣਕਾਂ ਲੱਗ ਗਈਆਂ। ਬਾਬਾ ਜੀ ਦੇ ਰਹੇ ਹੋ ਸੌ ਸੌ ਰੁਪਏ 'ਚ?
ਭਾਜੀ, ਸੌ ਸੌ ਰੁਪਏ ਦਾ ਸੂਟ ਦੇ ਰਹੇ ਸੀ। ਹਲੋ ਪੰਜਾਹ ਪੰਜਾਹ ਰੁਪਏ ਟੀ-ਸ਼ਰਟ ਵੀ ਕਰਤੀ ਹੈ। ਆਹ ਚੱਕੋ ਪੰਜਾਹ ਪੰਜਾਹ ਰੁਪਏ ਟੀ-ਸ਼ਰਟ, ਉਹ ਵੀ ਐਡੀਡਸ ਦੀ ਬ੍ਰਾਂਡਡ।
ਅੱਛਾ, ਸੌ ਸੌ ਰੁਪਏ ਦਾ ਸੂਟ ਤੇ ਪੰਜਾਹ ਪੰਜਾਹ ਰੁਪਏ ਦੀ ਟੀ-ਸ਼ਰਟ ਵੀ ਦੇ ਰਹੇ ਹੋ।
ਆਹ ਦੇਖੋ ਭਾਜੀ, ਨਾਲੋਂ ਨਾਲ ਜੋ ਕਹੀਦਾ ਜ਼ਬਾਨ ਪੂਰੀ ਕਰਦੀ ਦੀ ਆਪਾਂ।
ਸੋ ਦੇਖੋ, ਦਿਨ ਸ਼ਨੀਵਾਰ ਆ, ਸਵੇਰ ਤੋਂ ਹੀ ਜਿਹੜਾ ਆਹ ਮੇਲਾ ਲੱਗ ਗਿਆ, ਸੌ ਸੌ ਰੁਪਏ ਦੇ ਵਿੱਚ ਸੂਟ ਦੇਈ ਜਾਂਦੇ ਆ।
ਭਾਜੀ ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਮਹਾ ਸੇਲ ਧਮਾਕਾ। ਤੇ ਸਤਿ ਸ੍ਰੀ ਅਕਾਲ, ਕੀ ਹਾਲ ਹੈ? ਠੀਕ ਠਾਕ ਹੋ? ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਾਜੀ, ਨਜ਼ਾਰੇ ਬੰਦੇ ਨੇ ਆ, ਇੰਨਾ ਫਾਇਦਾ ਕਰਾ ਦੇਣਾ ਦਾਜਬਰੀ ਲਈ। ਨਰਾਤੇ ਹੋ ਰਹੇ ਨੇ ਸ਼ੁਰੂ, ਜੈ ਮਾਤਾ ਦੇ ਨਾਲ ਲੈ ਕੇ ਆਪਾਂ ਪਟਾਕੇ ਪਾ ਦੇਣੇ ਰੇਟਾਂ ਦੇ
ਮਤਲਬ ਸੌ ਰੁਪਏ ਦੇ ਸੂਟ ਤਾਂ ਦੇਣੇ ਆ, ਉਦੋਂ ਉੱਪਰ ਹੋਰ ਵੀ ਦਾਜਪਰੀ ਵਾਲੇ ਸੂਟਾਂ ਹੀ ਫਾਇਦਾ।
ਬੜਾ ਕੁਛ। ਭਾਜੀ ਆਜੋ, ਐ ਨੂੰ ਆਜੋ, ਆ ਤੁਹਾਡੇ ਸਾਹਮਣੇ ਰਸ਼ ਹੈ, ਕੋਈ ਗੱਲ ਹੈ ਤਾਂ ਹੀ ਹੈ।
ਹਾਂ
ਆਪਾਂ ਬਹੁਤ ਵੱਡਾ ਫਾਇਦਾ ਕਰਦਾ। ਆਹ ਦੇਖੋ ਭੈਣਾਂ ਭਰਾਵਾਂ ਨੇ ਵਧੀਆ ਵਧੀਆ ਕੱਪੜਾ ਲੈਣਾ। ਆਹ ਦੇਖੋ ਸੂਟ, ਇੱਕ ਤੋਂ ਇੱਕ ਪ੍ਰਿੰਟ।
ਹਾਂਜੀ ਜੀ
ਆਹ ਦੇਖੋ ਭਾਜੀ ਲਿਲਨ ਦਾ ਸੂਟ ਪਿਓਰ ਡੇਢ ਸੌ ਰੁਪਏ ਮੀਟਰ ਵਾਲਾ, ਪੰਜ ਸੌ ਦੇ ਤਿੰਨ ਕਰਤਾ, ਪੰਜ ਸੌ ਦੇ ਤਿੰਨ।
ਜੀ, ਹਾਂ। ਅੱਛਾ, ਪੰਜ ਸੌ ਦੇ ਤਿੰਨ ਦੇਣੇ, ਇਹ ਚ ਪ੍ਰਿੰਟ ਬਥੇਰੇ ਮਿਲ ਜੂਗੇ।
ਭਾਜੀ ਬਹੁਤ ਕੁਛ ਮਿਲ ਜੂਗਾ, ਸੇਲ ਸ਼ੁਰੂ, ਪੰਜ ਸੌ ਦੇ ਤਿੰਨ ਸੂਟ, ਇੱਕ ਤੋਂ ਇੱਕ ਪ੍ਰਿੰਟ ਦੇ ਨਾਲ, ਐਦਾਂ ਦੇ ਡਿਜੀਟਲ ਪ੍ਰਿੰਟ ਵੀ।
ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ ਇੱਕ, ਇੱਥੇ ਪੰਜ ਸੌ ਦੇ ਤਿੰਨ ਕਰਤੇ ਆ।
ਭਾਜੀ ਪੰਜ ਸੌ ਦੇ ਤਿੰਨ, ਇੱਕ ਸੌ ਪੈਂਹਠ ਰੁਪਏ ਦਾ ਸੂਟ ਵੀ ਕਰਤਾ ਨਾਲੋਂ ਨਾਲ ਡਿਜੀਟਲ।
ਅੱਜ ਸ਼ਨੀਵਾਰ ਆ, ਅੱਜ ਸ਼ਨੀਵਾਰ, ਕੱਲ ਐਤਵਾਰ, ਦੋ ਦਿਨ ਦਾ ਵੱਡੇ ਫਾਇਦੇ ਹੋਣੇ ਆ, ਬਾਕੀ ਬੁੱਧ ਵੀਰਵਾਰ ਤੱਕ ਇਦਾਂ ਹੀ।
ਭਾਜੀ ਆ ਪੂਰੀ ਦੁਕਾਨ ਸੇਲ ਤੇ ਲਾਤੀ ਹੈ, ਪੂਰੀ ਦੁਕਾਨ।
ਹਾਂਜੀ,
ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਆ ਲੋ ਪਿਓਰ ਕਰੇਬ ਔਰਗੈਂਜ਼ਾ ਸੂਟ ਦੁਪੱਟਾ ਦੋ ਸੌ ਦੋ ਸੌ ਰੁਪਏ।
ਆਹ ਹੁਣ ਤੁਸੀਂ ਚੈੱਕ ਕਰ ਲਓ, ਕੋਈ ਪੰਜ ਸੌ, ਕੋਈ ਸੱਤ ਸੌ,
ਆ ਚਨੌਰ ਦੀਆਂ ਚੁੰਨੀਆਂ ਨਾਲ ਦੋ ਸੌ ਦੋ ਸੌ ਦਾ ਸੂਟ ਭਾਜੀ। ਆ ਲੋ, ਆ ਚੱਕੋ ਜੀ ਦੋ ਸੌ ਰੁਪਏ।
ਬਸ ਲੈ ਜਾਓ, ਮੁੜ ਕੇ ਮਿਲਣਾ ਨਹੀਂ। ਦੁਕਾਨ ਸਾਰੀ ਖਾਲੀ ਕਰਤੀ ਆ।
ਭਾਜੀ ਆ ਲੋ ਦੋ ਸੌ ਰੁਪਏ।
ਦੇਖੋ, ਆਹ ਚੈੱਕ ਕਰ ਲਓ, ਕਢਾਈਆਂ ਕੱਢੇ ਸੂਟ ਆ, ਦੋ ਦੋ ਸੌ ਰੁਪਏ ਚ, ਪੰਜ ਪੰਜ ਸੌ ਰੁਪਏ ਬਾਜ਼ਾਰ ਚ।
ਆਹ ਦੇਖੋ ਢਾਈ ਸੌ ਰੁਪਏ ਸੂਟ ਕਰਤੇ ਭਾਜੀ।
ਆ ਲਓ, ਸੋ ਦੁਪੱਟੇ ਵੀ ਨਾਲ।
ਚੱਕੀ ਚੱਲੋ ਪੂਰੀ ਦੁਕਾਨ ਸੇਲ ਤੇ, ਚੱਕੋ ਢਾਈ ਸੌ ਰੁਪਏ ਭਾਜੀ। ਇੱਕ ਤੋਂ ਇੱਕ ਆਰਟੀਕਲ ਜੀ, ਇੱਕ ਤੋਂ ਇੱਕ ਧਮਾਕਾ ਜੀ।
ਹਾਂਜੀ,
ਵੱਡੇ ਫਾਇਦੇ ਆ, ਦੇਖੋ ਲੈਸਾਂ ਵਾਲੇ ਸੂਟ
ਹੂੰ
ਪਿਓਰ ਧਮਾਕੇ ਦੇ ਰਹੇ ਆ ਭਾਜੀ।
ਜੀ,
ਆਹ ਦੇਖੋ ਸੂਟ
ਦੁਪੱਟੇ ਵੀ ਨਾਲ ਖੁੱਲੇ ਡੁੱਲੇ ਆ।
ਪੰਜ ਮੀਟਰ ਦਾ ਸੂਟ, ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਡਿਜੀਟਲ ਦੁਪੱਟਾ, ਜਿਹੜਾ ਬਾਜ਼ਾਰ 'ਚ ਛੇ ਸੌ ਸੱਤ ਸੌ, ਐ ਲੋ ਬਾਬੇ ਦੇ ਸਾਢੇ ਤਿੰਨ ਸੌ ਰੁਪਏ।
ਸੋ ਚੈੱਕ ਕਰ ਲਓ, ਬਾਜ਼ਾਰ 'ਚ ਸੱਤ ਸੌ ਦਾ ਇੱਕ ਆ, ਇੱਥੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ 'ਚ ਸੂਟ ਦੇਣਾ।
ਆਹ ਦੇਖੋ ਭਾਜੀ ਸੂਟ ਜਲਵਾ ਧਮਾਕਾ, ਬਾਜ਼ਾਰਾਂ 'ਚ ਪੰਦਰਾਂ ਸੌ, ਦੋ ਹਜ਼ਾਰ, ਕੋਈ ਬਾਰਾਂ ਸੌ।
ਹਾਂਜੀ, ਹਾਂਜੀ,
ਕਰੇਬ ਦਾ ਸੂਟ, ਸ਼ਿਮਰ ਦਾ ਸੂਟ ਸਾਢੇ ਚਾਰ ਸੌ ਲੜਾਈਆਂ ਕਰਾ।
ਆਹ ਦੇਖੋ ਜਿਹੜੇ ਬਾਰਾਂ ਬਾਰਾਂ ਸੌ, ਚੌਦਾਂ ਚੌਦਾਂ ਸੌ ਦੇ ਸਾਢੇ ਚਾਰ ਸੌ ਰੁਪਏ ਦਾ ਸੂਟ ਕਰਤਾ।
ਆਹ ਦੇਖੋ ਪੀਸ, ਆ ਪੂਰੇ ਪੰਜਾਬ ਦੀ ਗਰੰਟੀ ਭਾਜੀ ਸਾਢੇ ਚਾਰ ਸੌ ਦੀ। ਆ ਦੇਖੋ ਸੂਟ
ਦੇਖੋ ਲੈ ਜਾਓ, ਨਾਲ ਨਾਲ ਖੋਲੀ ਜਾਂਦੇ ਆ, ਦੇਈ ਜਾਂਦੇ ਆ।
ਚੱਕੀ ਚੱਲੋ, ਸਾਢੇ ਚਾਰ ਸੌ ਭਾਜੀ।
ਜਿਹੜੇ ਬਾਰਾਂ ਸੌ ਪੰਦਰਾਂ ਸੌ ਦਾ ਸੂਟ ਸਾਢੇ ਚਾਰ ਸੌ।
ਉਹ ਭਾਜੀ ਆ ਪੀਸ ਦੇਖੋ ਤੁਸੀਂ, ਆਹ ਲੈ ਬੀਬੀ ਨੇ ਨਾਲ ਹੀ ਖਿੱਚ ਲਿਆ, ਖੋਲਣ ਦੇ ਬੀਬੀ।
ਖੋਲ ਲੈਣ ਦੋ, ਖੋਲ ਲੈਣ ਦੋ ਬੀਬੀ।
ਆਹ ਦੇਖੋ ਸੂਟ, ਆ ਪੂਰਾ ਫਰੰਟ ਕੱਢਿਆ, ਤੇਰਾਂ ਪਚਾਨਵੇਂ, ਚੱਕੋ ਸਾਢੇ ਚਾਰ ਸੌ।
ਦੇਖੋ ਵਿਆਹ ਸ਼ਾਦੀ ਦਾਜ ਦੇ ਕੱਪੜੇ ਜੇ ਲੈਣਾ ਵੱਡੇ ਫੇਰੇ,
ਦੇਖੋ ਖਲਾਰੇ ਪਾਤੇ ਨੇ ਸਾਢੇ ਚਾਰ ਸੌ ਰੁਪਏ ਦੇ।
ਸੂਟਾਂ ਪਿੱਛੇ ਨਹੀਂ ਲੜਨਾ, ਸੂਟਾਂ ਪਿੱਛੇ ਨਹੀਂ ਲੜਨਾ, ਸੂਟਾਂ ਪਿੱਛੇ ਨਹੀਂ ਲੜਨਾ।
ਆਹ ਚੱਕੋ ਸਾਢੇ ਚਾਰ ਸੌ ਰੁਪਏ।
ਲਓ ਸੂਟਾਂ ਪਿੱਛੇ ਵੀ ਲੜਾਈ ਹੁੰਦੀ ਇੱਥੇ।
ਆਹ ਦੇਖੋ ਪੀਸ, ਇੱਕ ਤੋਂ ਇੱਕ ਆਰਟੀਕਲ ਸਾਢੇ ਚਾਰ ਸੌ ਰੁਪਏ ਭਾਜੀ, ਸਾਢੇ ਚਾਰ।
ਦੇਖ
ਇਹਨੂੰ ਕਹਿੰਦੇ ਪਿਓਰ ਕਰੇਬ, ਇਹਨੂੰ ਕਹਿੰਦੇ ਸਾਢੇ ਚਾਰ ਸੌ।
ਇਹ ਵੀ ਸਾਢੇ ਚਾਰ ਸੌ ਦੇ ਵਿੱਚ ਦੇਤਾ।
ਆ ਪੈਕ ਦੇ ਪੈਕ ਮੁੱਠੇ ਬਾਬੇ ਦੀ ਹੱਟੀ ਦੇ ਸਾਢੇ ਚਾਰ ਸੌ,
ਆ ਲਓ, ਲੈ ਲਓ ਜਿੰਨਾ ਮਰਜੀ।
ਚੱਕ ਲਓ ਸਾਢੇ ਚਾਰ ਸੌ।
ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ।
ਆ ਚੱਕੋ ਸਾਢੇ ਚਾਰ ਸੌ ਰੁਪਏ, ਇੱਕ ਤੋਂ ਇੱਕ ਡਿਜ਼ਾਈਨ ਭਾਜੀ। ਆ ਦੇਖੋ ਪੂਰੇ ਪੰਜਾਬ ਦਾ ਧਮਾਕਾ ਇਦਾਂ ਦੇ ਨਰਾਤਿਆਂ ਦੇ ਧਮਾਕੇ ਸ਼ੁਰੂ ਕਰਦੇ ਭਾਜੀ।
ਹਾਂਜੀ ਹਾਂਜੀ,
ਨਰਾਤੇ ਆ ਗਏ ਮਾਤਾ ਦੇ ਤੇ ਆਪਾਂ ਲਾਤੀ ਸੇਲ ਸਾਢੇ ਚਾਰ ਸੌ।
ਦੇਖੋ ਸ਼ਨੀਵਾਰ ਸਵੇਰੇ ਨੌ ਵਜੇ ਆ, ਸਵੇਰੇ ਨੌ ਵਜੇ ਸਾਰੇ ਰਸ਼ ਦੇ ਲਓ ਬਾਹਰ ਇੱਧਰ ਉੱਧਰ, ਹਜੇ ਤਾਂ ਲੋਕਾਂ ਨੇ ਆਉਣਾ ਆ।
ਆ ਪੂਰੇ ਪੰਜਾਬ ਦਾ ਧਮਾਕਾ ਲੈ ਜਾਓ। ਆਹ ਦੇਖ ਲਓ ਪੀਸ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ।
ਹਾਂ
ਗੱਲਾਂ ਨਹੀਂ ਕਰਦੇ ਭਾਜੀ, ਇਹੀ ਦੁਕਾਨਦਾਰ ਇਹ ਸੂਟ ਇੱਕ ਨਾ ਇੱਕ ਫ੍ਰੀ ਦੇ ਰਹੇ, ਦੋ ਹਜ਼ਾਰ ਦੇ ਦੋ ਕਹਿ ਰਹੇ ਆ।
ਹਾਂ,
ਇੱਥੇ ਕਿੰਨੇ? ਦੋ ਹਜ਼ਾਰ ਦੇ ਦੋ, ਇੱਥੇ ਨੌ ਸੌ ਦੇ ਦੋ, ਉਹ ਵੀ ਹੈਂਡ ਵਰਕ ਨਾਲ।
ਇੱਥੇ ਨੌ ਸੌ ਦੋ,
ਚੱਕੋ ਜੀ
ਚਾਰ ਸੌ ਪੰਜਾਹ ਰੁਪਏ ਦਾ ਸੂਟ ਲੈ ਜਾਓ।
ਧਮਾਕੇ ਪਾਤੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਫਟਾਫਟ ਆ ਜਾਓ।
ਜਿਹਨੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਉਹ ਇੱਥੇ ਵੀਹ ਬਾਈ ਹਜ਼ਾਰ ਦੇ ਦੇਣਾ। ਅਸੀਂ ਹਰ ਤਰ੍ਹਾਂ ਦੀ ਵੈਰਾਈਟੀ ਸਾਨੂੰ ਦੇ ਦੇਣੀ ਆ।
ਆ ਲਓ ਸੈਲੀਬ੍ਰਿਟੀ ਆਰਟੀਕਲ, ਪਿਓਰ ਮਸਲੀਨ ਦੇ ਸੂਟ, ਚੁੰਨੀਆਂ ਪਿਓਰ ਦੀਆਂ, ਬਾਜੂ ਕੱਢੇ ਹੋਏ, ਦੁਪੱਟੇ ਨਾਲ ਡਿਜ਼ਾਈਨਰ, ਨਾ ਨੌ ਪਚਾਨਵੇਂ ਨਾ ਦਸ ਪਚਾਨਵੇਂ।
ਹਾਂ ਜੀ,
ਆ ਲਓ ਭਾਜੀ ਢੇਰਾਂ ਢੇਰ ਪੰਜ ਸੌ,
ਹਾਂਜੀ, ਪੰਜ ਪੰਜ ਸੌ ਚ ਕਰਦੇ, ਪੰਜ ਪੰਜ ਸੌ ਦੇ ਵਿੱਚ ਲੈ ਜਾਓ।
ਚੱਕੋ ਪੰਜ ਸੌ ਰੁਪਏ।
ਮਸਲੀਨ ਦੇ ਸੂਟ ਕਢਾਈਆਂ ਕੱਢੇ ਪੰਦਰਾਂ ਪੰਦਰਾਂ ਸੌ ਵਾਲੇ ਪੰਜ ਪੰਜ ਸੌ ਚ ਕਰਤੇ। ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ।
ਆਹ ਦੇਖੋ ਪੀਸ, ਕੰਮ ਦੇਖੋ, ਪਾਰਟੀ ਵੇਅਰ ਸੂਟ ਆਪਾਂ ਕਰਦਾ ਛੇ ਸੌ ਰੁਪਏ ਦਾ, ਮੋਰਾਂ ਦੇ ਨਾਲ ਉੱਡ ਕੇ ਵੀ ਨਹੀਂ ਜਾਊਗਾ ਮੋਰ।
ਦੇਖੋ ਮੋਰ ਵਾਲੇ ਡਿਜ਼ਾਈਨ ਵੀ ਛੇ ਛੇ ਸੌ ਚ ਕਰਤੇ ਆ,
ਆਹ ਦੇਖ ਲਓ ਪੀਸ, ਜਲਵੇ ਧਮਾਕੇ।
ਰੰਗ ਬਹੁਤ ਇਹਦੇ ਵਿੱਚ ਮਿਲ ਜਾਣੇ ਆ।
ਮੈਂ ਕਿਹਾ ਭਾਜੀ ਆ ਜਾਓ ਬਾਬੇ ਦੀ ਹੱਟੀ ਤੇ। ਆਹ ਦੇਖੋ ਛੇ ਛੇ ਸੌ ਰੁਪਏ ਖਲਾਰਾ ਪਾਤਾ, ਛੇ ਸੌ ਰੁਪਏ, ਛੇ ਸੌ ਰੁਪਏ।
ਦੇਖੋ ਮੋਰ ਆ ਚੱਕ, ਦੇਖੋ ਫੋਟੋਆਂ ਬੁਟੀਕਾਂ ਮੋਡਰਨ ਵਾਲੇ ਪੀਸ ਦੇ ਰਹੇ ਆ ਛੇ ਛੇ ਸੌ ਦੇ ਵਿੱਚ।
ਉਹ ਭਾਜੀ ਆ ਪੀਸ ਤਾਂ ਦੇਖੋ, ਰੂਹ ਖੁਸ਼ ਹੋ ਜਾਏਗੀ, ਖੁਸ਼।
ਦਿਲ ਬਾਗੋ ਬਾਗ।
ਮੈਂ ਕਿਹਾ ਨਹੀਂ ਅਰੇ ਧਮਾਕੇ ਪਾਤੇ ਨੇ। ਛੇ ਸੌ ਰੁਪਏ ਦਾ ਸੂਟ ਕਰਤਾ ਛੇ ਸੌ ਰੁਪਏ ਦਾ।
ਲਓ ਚੱਕ ਲਓ ਛੇ ਸੌ ਰੁਪਏ ਦਾ ਸੂਟ, ਦੁਪੱਟਾ ਖੁੱਲਾ ਡੁੱਲਾ।
ਆਹ ਦੇਖੋ ਸੂਟ, ਆਹ ਦੇਖੋ ਰੰਗ ਡਿਜ਼ਾਈਨ ਦੇਖੋ ਤੁਸੀਂ, ਚੱਕੀ ਚੱਲੋ।
ਆ ਲਓ ਚੱਕ ਲਓ, ਮੁੜ ਕੇ ਨਹੀਂ ਮਿਲਣਾ।
ਆਹ ਲਓ ਜੀ,
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਫੇਰੀ ਦਾ ਕੱਪੜਾ ਵੇਚਦੇ ਹੋ, ਚਾਹੇ ਵਿਆਹ ਸ਼ਾਦੀ ਦਾਜ ਦੇ ਕੱਪੜਾ, ਆ ਜਾਓ। ਆ ਲੋਕਾਂ ਦੇ ਫਾਇਦੇ ਹੋ ਰਹੇ, ਤੁਸੀਂ ਵੀ ਕਰਾ ਲਓ।
ਉਹ ਭਾਜੀ ਆ ਪੀਸ ਦੇਖੋ, ਇੱਧਰ ਆ ਵੀਰੇ, ਨੇੜੇ ਕਰਕੇ ਦਿਖਾ। ਆ ਬਾਜ਼ਾਰ 'ਚ ਪੱਚੀ ਸੌ ਦਾ। ਆ ਲੋ ਬਾਬੇ ਦੀ ਹੱਟੀ ਦਾ ਵੱਡੀ ਸੇਲ, ਵੱਡਾ ਫੇਰਾ। ਇੱਧਰ ਇੱਦਾਂ ਦੇ ਸੂਟ, ਇਦਾਂ ਦੇ ਦੁਪੱਟੇ ਪੰਜ ਪੰਜ ਸੌ ਕਰਤੇ ਨੇ ਦੇਤਾ।
ਅੱਛਾ, ਪੰਜ ਸੌ ਚ ਹਾਲੇ ਦੇਖੋ, ਪਾਰਟੀ ਵੇਅਰ ਸੂਟ ਵੀ ਪੰਜ ਪੰਜ ਸੌ ਲੈ ਜਾਓ।
ਆ ਲੋ ਚੱਕੋ ਪੰਜ ਸੌ, ਆ ਚੱਕੋ,
ਗਾਣੇ ਰੁੱਗ ਫੜ ਲੈ, ਮੁੜ ਕੇ ਨਹੀਂ ਮਿਲਣਾ ਹੈ ਰੇਟ।
ਆ ਲੈ ਜਾਓ ਭਾਈ, ਲੈ ਜਾਓ। ਆ ਲੋ ਚੱਕੋ ਪੰਜ ਪੰਜ ਸੌ। ਰੇਟਾਂ ਦਾ ਇਤਿਹਾਸ ਬਣਾਤਾ ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ। ਚੱਕੋ ਪੰਜ ਸੌ ਰੁਪਏ ਹੈ ਜੀ।
ਸੋ ਜੋ ਅਸੀਂ ਕਹੀ ਜਾਂਦੇ ਆ ਉਹ ਅਸੀਂ ਦਈ ਜਾਂਦੇ ਆ। ਇੱਧਰ ਵੀ ਆ ਜਾਓ, ਆਹ ਚੈੱਕ ਕਰ ਲਓ, ਸੱਤ ਸੌ, ਅੱਠ ਸੌ, ਨੌ ਸੌ ਵਾਲੇ ਸੂਟ ਸੌ ਸੌ ਰੁਪਏ ਚ ਦੇਤੇ ਆ।
ਆਹ ਦੇਖੋ
ਇੱਧਰ ਦੇ ਤੇ ਜਿਹੜੇ ਪੱਚੀ ਪੱਚੀ ਸੌ ਵਾਲੇ ਸੂਟ ਪੰਜ ਪੰਜ ਸੌ, ਸੱਤ ਸੱਤ।
ਪੰਜ ਪੰਜ ਸੌ ਬੀਬੀ, ਪੰਜ ਪੰਜ ਸੌ ਲੈ ਜਾਓ। ਵੱਡੀ ਆਫਰ, ਵੱਡਾ ਧਮਾਕਾ ਬਾਬੇ ਦੀ ਹੱਟੀ ਤੇ ਪਾਤਾ ਰੇਟਾਂ ਦਾ ਪਟਾਕਾ।
ਢੇਰ ਲਾਦਾ ਢੇਰ, ਸੂਟਾਂ ਦਾ ਢੇਰ, ਚੱਕ ਲਓ ਬਸ।
ਆਹ ਦੇਖੋ ਪੰਜ ਪੰਜ ਸੌ ਰੁਪਏ। ਇੱਧਰ ਦੇਖੋ ਸੂਟ, ਇੱਧਰ ਦੁਪੱਟਾ, ਇੱਧਰ ਆਹ ਦੇਖੋ ਸਲਵਾਰ ਦੇ ਪੌਂਚੇ ਕੱਢੇ ਸੂਟ
ਜਾਲ ਬਣਿਆ ਸੂਟ, ਜੰਗਲ ਸੂਟ।
ਭਾਜੀ, ਜੰਗਲ ਸੂਟ ਸਲਵਾਰ ਦੇ ਪੌਂਚੇ ਬਾਜੂ ਨਾਲ, ਚੁਣਾਉਣ ਦੀ ਚੁੰਨੀ ਨਾਲ, ਨਾ ਬਾਈ ਸੌ ਨਾ ਪੱਚੀ ਸੌ, ਸਾਢੇ ਛੇ ਸੌ ਦਾ ਸੂਟ।
ਲਓ, ਇਹ ਸਾਢੇ ਛੇ ਸੌ ਦਾ ਸੂਟ ਦਿੱਤਾ, ਰੰਗ ਇਹ ਚ ਬਹੁਤ ਸਾਰੇ ਮਿਲ ਜੂਗੇ।
ਆਹ ਚੱਕੋ ਸਾਢੇ ਛੇ ਸੌ। ਬਹੁਤ ਰੇਂਜਾਂ ਮਿਲ ਜਾਣਗੀਆਂ, ਡਿਜ਼ਾਈਨਿੰਗਾਂ ਮਿਲ ਜਾਣਗੀਆਂ।
ਸੋ ਤੀਹ ਸਤੰਬਰ ਤੱਕ ਆ ਪੂਰਾ ਮਹੀਨਾ ਇਦਾਂ ਹੀ ਫਾਇਦੇ ਕਰਨੇ ਆ। ਆ ਜਾਓ।
ਵੇਚਣ ਲਈ ਕੱਪੜਾ ਲੈਣਾ ਤਾਂ ਵੀ ਆ ਜਾਓ, ਵਿਆਹ ਸ਼ਾਦੀ ਲੈਣਾ ਤਾਂ ਵੀ ਆ ਜਾਓ। ਦੁਕਾਨ ਤੁਹਾਡੀ ਬਾਬੇ ਦੀ ਹੱਟੀ, ਵੱਡੇ ਫਾਇਦੇ। ਮੈਂ ਕਹਿੰਦਾ ਏਦਾਂ ਦੇ ਸੂਟ, ਓਏ ਹੋਏ ਹੋਏ, ਰੱਖਣ ਨੂੰ ਨਹੀਂ ਮਿਲਣੇ ਸੂਟ ਏਦਾਂ ਦੇ। ਪੰਜ ਪੰਜ ਸੌ ਰੁਪਏ ਕਰਤੇ ਨੇ
ਇਹ ਡੰਮੀਆਂ ਤੇ ਲੱਗੇ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦੇ, ਬਾਬੇ ਦੇ ਤੇ ਪੰਜ ਪੰਜ ਸੌ ਦੇ।
ਭਾਜੀ। ਪੂਰਾ ਇਤਿਹਾਸ ਬਣਾਵਾਂਗੇ ਕੱਪੜੇ ਦਾ, ਚੈਲੰਜ ਕਰਦੇ ਆ। ਏਦਾਂ ਦੇ ਸੂਟ ਪੰਜ ਪੰਜ ਸੌ ਦੇਵਾਂਗੇ। ਆਹ ਦੇਖ ਲਓ, ਖੁੱਲਾ ਨਹੀਂ, ਪਹਿਲਾਂ ਹੀ ਲੈ ਲੈਂਦੇ ਆ। ਆਹ ਚੱਕੋ ਪੰਜ ਪੰਜ ਸੌ ਰੁਪਏ, ਢੇਰ ਲਾਤੇ ਨੇ।
ਸੋ ਤੁਸੀਂ ਆ ਲਓ, ਆ ਜਿੰਨਾ ਮਰਜ਼ੀ ਚੱਕ ਲਓ, ਇੱਕ ਨਾਲ ਦੇ ਬਹੁਤ ਡਿਜ਼ਾਈਨ ਮਿਲ ਜਾਣੇ ਆ।
ਆਲਾ ਮੇਰੀਆਂ ਭੈਣਾਂ ਲਈ ਵਧੀਆ ਸੂਟ, ਗੋਟਾ ਪੱਤੀ ਨਾਲ ਪੱਫ ਦਾ ਕੰਮ ਕੀਤਾ ਹੋਇਆ।
ਤਿੰਨ ਤਿੰਨ ਹਜ਼ਾਰ ਰੁਪਇਆ ਬਾਜ਼ਾਰ ਚੱਲਦਾ।
ਉਹ ਪੂਰੇ ਪੰਜਾਬ ਦਾ ਚੈਲੰਜ ਆ ਬਾਈ, ਜਿਹਨੇ ਲਾਟਰੀ ਕਮਾਉਣੀ ਹੈ ਨਾ, ਫੇਰਾ ਲੈਣਾ, ਆ ਲਓ ਹਜ਼ਾਰ ਰੁਪਏ ਲੈ ਜਾਓ ਯਾਰ।
ਹਾਂ ਹਾਂ, ਦੇਖੋ ਜਿਹੜੇ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ 'ਚ ਡੰਮੀਆਂ ਤੇ ਲੱਗ ਕੇ ਸੂਟ, ਬਾਬੇ ਦੀ ਹੱਟੀ ਦੇ ਇੱਕ ਇੱਕ ਹਜ਼ਾਰ 'ਚ ਪਹੁੰਚਿਆਂ ਦੇ ਵੀ ਕੰਮ, ਬਾਜੂ ਕੰਮ, ਗਲੇ ਦੇ ਕੰਮ।
ਉਹ ਗੱਲਾਂ ਨਹੀਂ ਕਰਦੇ ਭਾਜੀ, ਵੱਡਾ ਫੇਰਾ ਦੇ ਰਹੇ ਆ, ਨਾਲੇ ਭੈਣਾਂ ਭਰਾਵਾਂ ਦੇ ਵਿੱਚ ਬਹਿ ਕੇ ਵੀਡੀਓ ਬਣਾ ਰਹੇ ਆ ਵੀ ਚੀਜ਼ਾਂ ਲਾਂਗੇ ਹਜ਼ਾਰ ਹਜ਼ਾਰ ਰੁਪਏ ਚ, ਸੌਦੇ ਕਰਾਵਾਂਗੇ ਵੱਡੇ ਫੇਰੇ।
ਹਾਂ,
ਆ ਲਓ ਹਜ਼ਾਰ ਰੁਪਏ ਦਾ ਗਲਾਸ ਟਿਸ਼ੂ ਦਾ ਸੂਟ।
ਆਹ ਦੇਖੋ, ਆਹ ਪਾਰਟੀ ਵੇਅਰ ਚੀਜ਼ਾਂ ਤੁਹਾਨੂੰ ਦੇ ਰਹੇ ਆ, ਲੈ ਜਾਓ ਇੱਕ ਇੱਕ ਹਜ਼ਾਰ ਰੁਪਏ 'ਚ।
ਆਹ ਦੇਖ ਲਓ ਗਲਾਸ ਦੇ ਸੂਟ ਪਿਓਰ ਹੈਂਡ ਵਰਕ ਨਾਲ ਹਜ਼ਾਰ ਹਜ਼ਾਰ ਰੁਪਏ ਕਰਤੇ ਆ
ਹਾਂਜੀ, ਸੋ ਵੱਡੇ ਫਾਇਦੇ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਆ ਜਾਓ।
ਬਾਈ। ਜਲਦੀ ਕਰੋ। ਇਹ ਲਓ ਬਰਬਰੀ ਦਾ ਸੂਟ ਵੀ ਹਜ਼ਾਰ ਰੁਪਏ ਕਰਤਾ ਭਾਜੀ, ਪੱਚੀ ਸੌ ਦਾ ਪੀਸ। ਆਹ ਦੇਖ ਲਓ ਸੂਟ, ਇੱਕ ਤੋਂ ਇੱਕ ਨਜ਼ਾਰਾ, ਇੱਕ ਤੋਂ ਇੱਕ ਵੱਡਾ ਫੇਰਾ। ਮੈਂ ਕਹਿੰਦਾ ਗਰੰਟੀ ਚੈਲੰਜ ਨਾਲ। ਇਹ ਲਓ ਅੱਠ ਸੌ ਰੁਪਏ ਲੈ ਜਾਓ।
ਦੇਖੋ, ਤੁਸੀਂ ਦੇਣ ਲੈਣ ਕਰਨਾ, ਤੁਸੀਂ ਦਾਜ ਵਰੀ ਬਣਾਉਣੀ ਆ, ਤੁਹਾਡੇ ਵੱਡੇ ਫਾਇਦੇ। ਇੱਥੇ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, ਭਾਵੇਂ ਦਸ ਹਜ਼ਾਰ ਤੱਕ ਲੈ ਜਾਓ ਤੁਸੀਂ,
ਆਹ ਦੇਖੋ ਭਾਜੀ ਸੂਟ ਅੱਠ ਸੌ ਰੁਪਏ ਦਾ ਸੂਟ ਭਾਜੀ। ਚੀਜ਼ਾਂ ਦੇਖ ਲਓ ਨੇੜੇ ਕਰਕੇ, ਵੱਡੇ ਫੇਰੇ।
ਬਾਈ ਸੌ, ਚੌਵੀ ਸੌ, ਪੱਚੀ ਸੌ, ਪਰ ਇੱਥੇ ਅੱਠ ਸੌ 'ਚ ਦੇਵਾਂਗੇ ਇਹ ਸੂਟ ਤੁਹਾਨੂੰ।
ਆਹ ਦੇਖੋ ਪੀਸ, ਮੈਂ ਕਹਿੰਦਾ ਮਿਲਣਾ ਵੀ ਨਹੀਂ ਦੇ ਸਕਦੀਆਂ ਇਸ ਰੇਟ ਤੇ ਤਾਂ। ਐਦਾਂ ਦਾ ਪੀਸ ਔਰਗੈਂਜ਼ਾ ਦੇ ਉੱਪਰ ਹਜ਼ਾਰ ਰੁਪਏ ਕਰਤਾ ਹੈਂਡ ਵਰਕ ਨਾਲ।
ਸੋ ਦੇਖੋ, ਉਧਰ ਰਸ਼ ਹੋਰ ਵਧੀ ਜਾਂਦਾ ਕਿਉਂਕਿ ਲੋਕ ਦੂਰੋਂ ਦੂਰੋਂ ਆਈ ਜਾਂਦੇ ਆ, ਲੋਕਾਂ ਨੂੰ ਪਤਾ ਵੀ ਬਾਬੇ ਦੀ ਹੱਟੀ ਦੇ ਫਾਇਦੇ ਆ।
ਆਹ ਦੇਖੋ ਪੀਸ, ਕੰਮ ਦੇਖੋ, ਪੱਫ ਦਾ ਕੰਮ ਕੀਤਾ ਹੋਇਆ। ਐਦਾਂ ਦਾ ਦੁਪੱਟਾ ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਪੈਂਤੀ ਸੌ ਦਾ ਸੂਟ, ਐ ਲੋ ਹਜ਼ਾਰ ਰੁਪਏ ਕਰਤਾ, ਸਲਵਾਰ ਦੇ ਪਹੁੰਚੇ ਨਾਲ ਕਰਤਾ।
ਆਹ ਦੇਖੋ, ਪਹੁੰਚਾਂ ਦੇ ਵੀ ਕੰਮ, ਹੈਵੀ ਚੀਜ਼ਾਂ ਹਜ਼ਾਰ ਰੁਪਏ ਚ ਦੇਵਾਂਗੇ।
ਆਹ ਦੇਖੋ ਪੀਸ ਭਾਜੀ, ਸੱਤ ਸੌ ਰੁਪਏ 'ਚ ਲੈ ਜਾਓ ਹੈਂਡ ਵਰਕ ਨਾਲ, ਸੱਤ ਸੌ 'ਚ ਕਰੇਬ ਦਾ ਸੂਟ।
ਆਹ ਦੇਖੋ, ਦੋ ਦੋ ਹਜ਼ਾਰ ਰੁਪਈਆ ਬਾਜ਼ਾਰਾਂ 'ਚ ਇਹ, ਇੱਥੇ ਸੱਤ ਸੱਤ ਸੌ ਚ।
ਆਹ ਦੇਖੋ ਪੀਸ, ਜਲਵਾ ਧਮਾਕਾ, ਵੱਡਾ ਫਾਇਦਾ। ਬਾਜ਼ਾਰ 'ਚ ਚਾਰ ਹਜ਼ਾਰ ਦਾ, ਇੱਥੇ ਪੰਦਰਾਂ ਸੌ ਦਾ, ਇੰਨਾ ਹੈਵੀ ਸੂਟ ਨਾਲ ਦੁਪੱਟਾ
ਆਹ ਦੁਪੱਟਾ ਵੀ ਚੈੱਕ ਕਰ ਲਓ ਨਾਲ, ਪੰਦਰਾਂ ਸੌ।
ਪੰਦਰਾਂ ਸੌ 'ਚ ਨਾਲੋਂ ਨਾਲ ਚਲਾ ਵੀ ਜਾਂਦਾ ਭਾਜੀ, ਰੁਕਦਾ ਨਹੀਂਗਾ।
ਹਾਂ,
ਆਹ ਦੇਖੋ ਪੀਸ, ਓਏ ਹੋਏ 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 ਹੋਏ, ਬੁਲਬੁਲ ਦੇ ਬੱਚੇ ਭਾਜੀ ਇੰਨੇ ਸੱਚੇ, ਐਦਾਂ ਦੇ ਦੁਪੱਟੇ ਸਜਾ ਤੇ ਆਪਾਂ ਪੰਦਰਾਂ ਪੰਦਰਾਂ ਸੌ ਰੁਪਏ ਭਾਜੀ ਦੇਤਾ।
ਬੁੱਲ ਬੁੱਲ ਦੇ ਬੱਚੇ। ਹਾਂਜੀ, ਅੱਛਾ ਪੰਦਰਾਂ ਸੌ ਦਿੱਤਾ ਇਹ।
ਲੋ ਫੜੋ, ਚਾਰ ਹਜ਼ਾਰ ਦਾ ਪੀਸ ਪੰਦਰਾਂ ਸੌ, ਹੈਵੀ ਹੈਂਡ ਵਰਕ, ਨਜ਼ਾਰੇ ਪੰਦਰਾਂ ਸੌ ਚ ਭਾਜੀ ਸੇਲ ਲਾਤੀ, ਲੈ ਜਾਓ ਬਾਈ, ਏਦਾਂ ਦਾ ਮੌਕਾ ਹੁਣ ਨਹੀਂ ਆਉਣਾ ਦੁਬਾਰਾ।
ਇਹ ਚਾਰ ਹਜ਼ਾਰ ਆ ਪੀਸ ਸੀ ਪੰਦਰਾਂ ਸੌ ਚ।
ਇਹ ਮੇਰਾ ਚੈਲੰਜ ਹੈ, ਬਹੁਤ ਵੱਡਾ ਫਾਇਦਾ ਐਤਵਾਰ ਤੋਂ ਸ਼ੁਰੂ ਹੋ ਗਿਆ ਜੀ। ਐਦਾਂ ਦਾ ਸੂਟ ਪੰਦਰਾਂ ਸੌ।
ਦੇਖੋ, ਜਿੰਨੇ ਸੂਟ ਖੋਲੇ ਸਾਰੇ ਵਿਕ ਗਏ, ਮਤਲਬ ਨਾਲ ਨਾਲ ਹੀ ਜਾਈ ਜਾਂਦੇ ਆ। ਪਰ ਟੈਨਸ਼ਨ ਲਓ, ਇਦਾਂ ਦੀਆਂ ਚੀਜ਼ਾਂ ਹੋਰ ਬਹੁਤ ਆ।
ਆਹ ਦੇਖ ਲਓ, ਆਹ ਲੋ ਭਾਜੀ ਪੀਸ, ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ। ਆਹ ਪਿਓਰ ਸਿਲਕ ਦਾ ਸੂਟ ਦੁਪੱਟਾ ਨਾਲ ਧਮਾਕੇਦਾਰ ਪੰਦਰਾਂ ਸੌ।
ਲਓ, ਪੰਦਰਾਂ ਪੰਦਰਾਂ ਸੌ ਚ ਲੈ ਜਾਓ, ਇਹਦੇ ਨਾਲ ਦੇ ਡਿਜ਼ਾਈਨ ਹੋਰ ਬਹੁਤ ਆ। ਆ ਜਾਓ ਛੇਤੀ, ਫਾਇਦੇ ਵੱਡੇ ਕਰਾਂਗੇ।
ਆਹ ਦੇਖੋ ਭਾਜੀ ਪੀਸ, ਪਿਓਰ ਬਰਬਰੀ ਦਾ ਸੂਟ। ਆਹ ਦੁਪੱਟਾ ਦੇਖੋ, ਲਾਈਟਾਂ ਮਾਰਦਾ ਪੂਰੀਆਂ ਲਾਈਟਾਂ, ਪੰਦਰਾਂ ਸੌ ਚ ਕਰਤਾ ਜੀ।
ਹੂੰ
ਐ ਲੋ ਪਿਓਰ ਨੈਚੁਰਲ ਕਰੇਬ ਦਾ ਸੂਟ ਜਿਹੜਾ ਕੁਆਲਿਟੀ ਦੇ ਨਾਲ ਹੈ, ਠੀਕ ਹੈ ਜੀ।
ਹਾਂਜੀ
ਇੱਕ ਨੰਬਰ ਕੁਆਲਿਟੀ, ਇੱਕ ਨੰਬਰ ਧਮਾਕਾ।
ਜੀ ਹਾਂਜੀ,
ਆ ਪੀਸ ਨੇੜੇ ਕਰਕੇ ਦਿਖਾ ਦੇ ਬਾਈ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ ਬਾਈ ਹਜ਼ਾਰ ਰੁਪਏ ਚ ਨੈਚੁਰਲ ਕਰੇਬ।
ਨਹੀਂ ਦੇ ਹੋਣਾ ਕਿਸੇ ਤੋਂ, ਨਹੀਂ ਦੇ ਹੋਣਾ। ਇਸ ਲਈ ਕਹਿੰਦੇ ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ। ਆਹ ਦੇਖੋ ਚੀਜ਼ਾਂ। ਪਹਿਲੀ ਗੱਲ ਤਾਂ ਇਦਾਂ ਦੀਆਂ ਵੈਰਾਈਟੀਆਂ ਨਹੀਂ ਮਿਲਣੀਆਂ ਕਿਤੇ,
ਆਹ ਦੇਖੋ, ਐਦਾਂ ਦੇ ਸੌਦੇ ਮਿਲਣੇ ਨਹੀਂ ਕਿਤੇ ਭਾਜੀ, ਪੰਦਰਾਂ ਸੌ ਚ ਕਰਤਾ ਜੀ।
ਜੇ ਕਿਤੇ ਉਹ ਮਿਲ ਗਿਆ ਤਾਂ ਇਹੀ ਚਾਰ ਚਾਰ ਹਜ਼ਾਰ ਚ, ਪਰ ਅਸੀਂ ਦੇਣਾ ਪੰਦਰਾਂ ਸੌ ਚ।
ਆਹ ਲੋ ਹਜ਼ਾਰ ਰੁਪਏ ਚ ਔਰਗੈਂਜਾ ਦਾ ਸੂਟ ਦੁਪੱਟਾ ਹੈਵੀ ਹੈਂਡ ਵਰਕ ਨਾਲ, ਮੋਤੀ ਪਰੋਹੇ ਸੂਟ ਤੇ ਜੀ।
ਕੁੜੀਆਂ ਚਿੜੀਆਂ ਵਾਲੇ ਸੂਟ ਦੇਈ ਜਾਂਦੇ, ਕੁੜੀਆਂ ਚਿੜੀਆਂ ਵਾਲੇ ਸੂਟ ਅਸੀਂ।
ਆਹ ਦੇਖੋ ਨਾਲੋਂ ਨਾਲ, ਆਹ ਲੋ ਅੱਠ ਸੌ ਰੁਪਏ ਚ ਲੈ ਜਾਓ, ਅੱਠ ਸੌ ਰੁਪਏ ਚ
ਲਓ, ਰੇਟ ਹੋਰ ਘਟ ਗਿਆ, ਅੱਠ ਅੱਠ ਸੌ ਚ ਕਰਤੇ ਆਹ ਸੂਟ।
ਭਾਜੀ। ਚੀਜ਼ਾਂ ਦੇਖੋ ਤੁਸੀਂ, ਨੈਚੁਰਲ ਕਰੇਬ, ਪਿਓਰ ਕਰੇਬ ਦੇ ਸੂਟ, ਐਦਾਂ ਦੇ ਹੈਵੀ ਹੈਂਡ ਵਰਕ ਵਾਲੇ ਭਾਜੀ।
ਹਾਂਜੀ
ਕੰਮ ਦੇਖ ਲਓ ਕੀਤਾ ਹੋਇਆ।
ਜੀ,
ਆਹ ਦੇਖੋ ਬਾਜੂ ਪੌਂਚੇ ਨਾਲ ਕੱਢੇ ਹੋਏ, ਇਹ ਸਲਵਾਰ ਦੇ ਪੌਂਚੇ, ਇੱਧਰ ਬਾਜੂ, ਇਹੀ ਡਿਜ਼ਾਈਨਰ ਪੀਸ ਪੱਚੀ ਸੌ ਦਾ, ਇੱਥੇ ਪੰਦਰਾਂ ਸੌ ਦਾ।
ਡਿਜ਼ਾਈਨ ਚੈੱਕ ਲਓ, ਪੰਦਰਾਂ ਸੌ ਚ ਇਹ ਵੀ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ, ਇੱਕ ਤੋਂ ਇੱਕ ਜਲਵਾ ਲਓ, ਜਲਦੀ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ ਐਦਾਂ ਦੇ ਫਾਇਦੇ ਲੈਣ ਲਈ। ਇਹ ਸੂਟ, ਇਹ ਦੁਪੱਟਾ ਹਜ਼ਾਰ ਰੁਪਏ ਕਰਤਾ ਹੈ
ਦੇਖੋ, ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਇਹਦਾ ਰਿਕਾਰਡ ਟੁੱਟਣੇ ਟੁੱਟਣੇ ਆ, ਪਰ ਉਸ ਤੋਂ ਇਲਾਵਾ ਪੂਰਾ ਹਫਤਾ ਵੱਡੇ ਫਾਇਦੇ ਨਰਾਤਿਆਂ 'ਚ ਆ ਜਾਓ।
ਭਾਜੀ। ਪੂਰੇ ਨਵਰਾਤਰਿਆਂ 'ਚ ਵੱਡੀ ਸੇਲ, ਪਰ ਜੋ ਕੱਲ ਆਣਗੇ ਉਹ ਵੱਡਾ ਫਾਇਦਾ ਲੈਣਗੇ। ਐਦਾਂ ਦੇ ਬਾਜੂ, ਐਦਾਂ ਦਾ ਗਲਾ, ਐਦਾਂ ਦੇ ਸਲਵਾਰ ਦੇ ਪਹੁੰਚੇ।
ਪੰਤਾਲੀ ਸੌ।
ਪੰਦਰਾਂ ਸੌ ਭਾਜੀ, ਪੰਦਰਾਂ ਸੌ
ਲਓ, ਜਿਹੜੇ ਬਾਜ਼ਾਰ 'ਚ ਪੰਤਾਲੀ ਸੌ ਦਾ ਇੱਕ ਆ, ਇੱਥੇ ਪੰਤਾਲੀ ਸੌ ਦੇ ਤਿੰਨ, ਪੰਦਰਾਂ ਪੰਦਰਾਂ ਸੌ ਦੇ ਵਿੱਚ ਕਰਤੇ ਏਡੇ ਹੈਵੀ
ਭਾਜੀ। ਹਲੋ ਸੱਤ ਸੱਤ ਅੱਠ ਅੱਠ ਹਜ਼ਾਰ ਵਾਲਾ ਸੂਟ ਦੋ ਹਜ਼ਾਰ ਰੁਪਈਏ। ਆ ਲਓ ਚੁੰਨੀ ਨਾਲ, ਆਹ ਦੇਖੋ ਪੀਸ ਇੱਕ ਤੋਂ ਇੱਕ।
ਜੀ।
ਆ ਲਓ ਪੂਰੇ ਪੰਜਾਬ ਦਾ ਧਮਾਕਾ। ਆ ਲਓ ਦੋ ਹਜ਼ਾਰ ਰੁਪਈਏ।
ਦੇਖੋ, ਸੂਟ ਦਾ ਸੂਟ ਦਾ ਖੁੱਲਣੇ ਨਹੀਂ ਦਿੰਦੇ, ਨਾਲ ਨਾਲ ਹੀ ਚੱਲੀ ਜਾਂਦਾ ਕੰਮ।
ਇਹ ਖੁੱਲਦਾ ਬਾਅਦ ਚੋਂ ਰੁਲਦਾ ਪਹਿਲਾਂ ਵੇਚ। ਹਾਂਜੀ, ਲਫਾਫੇ ਖੋਲ। ਆਹ ਦੇਖੋ ਪੀਸ, ਆਹ ਦੇਖੋ ਦੁਪੱਟਾ, ਆਹ ਦੇਖੋ ਦੋ ਦੋ ਹਜ਼ਾਰ ਰੁਪਏ ਕਰਤਾ।
ਹਾਂਜੀ,
ਅੱਠ ਅੱਠ ਹਜ਼ਾਰ ਵਾਲਾ ਸੂਟ ਦੋ ਦੋ ਹਜ਼ਾਰ ਰੁਪਏ ਕਰਤਾ, ਦੇ ਦੇਣਾ ਭਾਜੀ।
ਦੋ ਹਜ਼ਾਰ ਰੁਪਏ ਚ ਕਰਤਾ ਇਹ।
ਓਏ ਹੋਏ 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 ਹੋਏ, ਆ ਇੱਧਰ ਦਿਖਾ,
ਉਹ ਅੱਠ ਅੱਠ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਚ ਖੁੱਲਣੇ ਦਿੰਦੇ।
ਆ ਲੈ ਜਾਓ ਦੋ ਦੋ ਹਜ਼ਾਰ ਰੁਪਏ।
ਲੈ ਜਾਓ।
ਐਦਾਂ ਦੇਖੋ ਸੌਦੇ।
ਹਾਂਜੀ
ਆ ਲਓ ਪਚਾਸੀ ਸੌ ਰੁਪਏ ਦਾ ਸੂਟ, ਚੈਲੰਜ ਕਰਦੇ ਆ ਪਚਾਸੀ ਸੌ ਦਾ। ਆ ਲਓ ਦੋ ਹਜ਼ਾਰ ਰੁਪਏ ਚ ਲੈ ਜਾਓ।
ਹਾਂਜੀ, ਦੁਪੱਟੇ ਵੀ ਨਾਲ ਹੈਵੀ, ਬਾਜੂ ਵਰਕ, ਘੇਰੇ ਫਰੰਟ, ਪੈਂਹਠ ਪੈਂਹਠ ਸੌ, ਸੱਤ ਸੱਤ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਚ
ਆਹ ਚੱਕੋ ਪੀਸ, ਆਹ ਦੇਖ ਲਓ ਤੁਹਾਡੇ ਸਾਹਮਣੇ, ਇੱਕ ਅੱਧਾ ਸੂਟ ਨਹੀਂ, ਪੂਰੀ ਦੁਕਾਨ ਦੀ ਸੇਲ ਲਾਤੀ ਹੈ। ਰੇਟਾਂ ਦੇ ਧਮਾਕੇ ਪਾ ਕੇ ਪਟਾਕੇ ਕੱਢਦੇ ਆ, ਦੇਖ ਲਓ ਭਾਜੀ।
ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਉਹ ਮੈਂ ਕਹਿੰਦਾ ਐਦਾਂ ਦੇ ਸੂਟ ਨਹੀਂ ਮਿਲਣੇ।
ਹਾਂਜੀ,
ਓਏ ਹੋਏ ਹੋਏ ਹੋਏ, ਘੇਰਾ ਦੇਖੋ।
ਇਹ ਵਿਆਹ ਸ਼ਾਦੀ ਦਾਜਪੁਰੇ ਵਾਲੇ ਸੂਟ ਆ ਜਿਹੜੇ ਤਿੰਨ ਤਿੰਨ ਗੁਣਾ ਰੇਟ ਘੱਟ।
ਓਏ ਹੋਏ ਹੋਏ ਹੋਏ, ਆਹ ਦੇਖੋ ਪੀਸ, ਆਹ ਚੁੰਨੀ ਨਾਲ। ਆਏ ਹਾਏ ਹਾਏ ਹਾਏ, ਮੈਂ ਕਹਿੰਦਾ ਤਾਂਬਾ ਰੰਗੀ ਸੂਟ ਆ ਗਿਆ। ਓਏ ਹੋਏ ਹੋਏ, ਭੈਣਾਂ ਸਾਡੀਆਂ ਗੋਲਡ ਸੂਟ ਤਾਂਬਾ ਰੰਗੀ, ਕਿਆ ਬਾਤ ਹੈ।
ਹਾਂ ਹਾਂਜੀ,
ਆਹ ਸ਼ਗਨਾਂ ਵਾਲਾ ਸਾਸੂ ਮਾਂ ਵਾਲਾ ਸੂਟ ਆ ਗਿਆ ਜੇ। ਹਾਂਜੀ, ਦੋ ਹਜ਼ਾਰ ਭਾਜੀ, ਸੌ ਰੁਪਏ ਤੋਂ ਲੈ ਕੇ ਦੋ ਹਜ਼ਾਰ ਤੱਕ ਨੇਰੀਆਂ ਬਣਤੀਆਂ।
ਇਹ ਤਾਂ ਹੋਊਗਾ ਪੈਂਤੀ ਸੌ ਦਾ ਸੂਟ, ਇਹ ਦੋ ਹਜ਼ਾਰ ਚ।
ਵੱਡੇ ਫਾਇਦੇ, ਵੱਡੇ ਧਮਾਕੇ ਕਰਨ ਚੱਲੇ ਆ। ਆਹ ਦੇਖੋ ਹਲਦੀ ਵਾਲਾ ਸੂਟ ਆ ਗਿਆ, ਹਲਦੀ ਵਾਲਾ, ਹਲਦੀ ਫੰਕਸ਼ਨ, ਐਦਾਂ ਦਾ ਸੂਟ, ਐਦਾਂ ਦਾ ਦੁਪੱਟਾ, ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ।
ਹਾਂਜੀ, ਦੋ ਹਜ਼ਾਰ। ਦੇਖੋ, ਇੰਨੀ ਵੈਰਾਈਟੀ ਖੋਲਦੀ, ਜਿਹੜਾ ਮਰਜ਼ੀ ਇਹ ਤੇ ਸੂਟ ਲੈ ਲਓ, ਦੋ ਦੋ ਹਜ਼ਾਰ ਦੇਣਾ।
ਭਾਜੀ ਸਭ ਤੋਂ ਵੱਡਾ ਫਾਇਦਾ, ਵੱਡਾ ਫਾਇਦਾ। ਓਏ ਹੋਏ ਹੋਏ, ਦੇਸੀ ਘਿਓ ਇੱਕ ਹੋਰ ਆ ਗਿਆ ਜੀ ਭਾਜੀ, ਪਿਓਰ ਕਰੇਬ ਡਿਜੀਟਲ। ਹਾਏ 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 ਹਾਏ, ਆ ਤਾਂ ਗੱਲ ਹੀ ਬਣ ਗਈ। ਚੁੰਨੀ ਫੁੱਲ ਪਿਓਰ ਦੀ। ਆ ਲੋ ਤੇਰਾਂ ਸੌ ਰੁਪਏ ਚ ਲੈ ਜਾਓ।
ਲਓ, ਤੇਰਾਂ ਸੌ ਚ ਕਰਤਾ, ਮੈਨੂੰ ਲੱਗਾ ਦੋ ਹਜ਼ਾਰ ਦਾ ਹੋਣਾ ਇਹ।
ਆਹ ਦੇਖੋ ਲੈਸਾਂ ਦਾ ਸੂਟ ਤੇਰਾਂ ਸੌ। ਐਦਾਂ ਐਦਾਂ ਓਏ,
ਆਹ ਦੇਖੋ, ਸੂਟ ਖੁੱਲਣਾ ਹੀ ਨਹੀਂ ਦਿੰਦੇ ਪਹਿਲਾਂ ਹੀ।
ਆ ਲੋ ਤੇਰਾਂ ਸੌ। ਉਹ ਭਾਜੀ ਪੂਰੇ ਪੰਜਾਬ ਦੀ ਗਰੰਟੀ।
ਤੇਰਾਂ ਤੇਰਾਂ ਆਹ ਕਹਿੰਦੇ ਦੋਨੇ ਫੜਾ ਦਿਓ। ਆਹ ਲਓ,
ਆਏ ਹਾਏ ਹਾਏ, ਉਹ ਬੀਬੀ ਗਈ। ਓਏ ਹੋਏ ਹੋਏ, ਆ ਚੱਕੋ, ਆ ਲੋ, ਆਹ ਦੇਖੋ ਪੀਸ, ਮੈਂ ਕਹਿੰਦਾ ਓਏ ਹੋਏ ਹੋਏ ਹੋਏ, ਕਮਾਲ ਹੀ ਕਰਤੀ। ਆਹ ਸੂਟ ਤਾਂ ਬੱਲੇ ਬੱਲੇ ਆ, ਪਿਓਰ ਕਰੇਬ ਦਾ ਸੂਟ। ਓਏ ਓਏ ਲੜਨ ਲੜਨ।
ਉਹ ਦੇਖੋ, ਸੂਟ ਨਹੀਂ ਖੁੱਲਣ ਦਿੰਦੇ, ਤੁਸੀਂ ਚੈੱਕ ਕਰ ਲਓ ਕਿੱਧਰ ਧਿਆਨ ਆ, ਵੈਰਾਈਟੀਆਂ ਨਾਲ ਦੀ ਨਾਲ ਦੇਈ ਜਾਂਦੇ ਆ।
ਆਹ ਦੇਖੋ ਪਿਓਰ ਕਰੇਬ, ਤੇਰਾਂ ਸੌ,
ਇਹ ਵੀ ਤੇਰਾਂ ਸੌ।
ਤੇਰਾਂ ਸੌ ਭਾਜੀ।
ਲਓ ਦੇਖੋ, ਜਿੰਨੇ ਖੋਲ ਤੇ ਸਾਰੇ ਹੀ ਦੇ ਤੇ, ਰੱਖਿਆ ਹੀ ਕੋਈ ਨਹੀਂ।
ਆਹ ਦੇਖੋ ਤੇਰਾਂ ਤੇਰਾਂ ਸੌ ਭਾਜੀ, ਤੇਰਾਂ ਸੌ।
ਆਹ ਦੇਖੋ ਤੇਰਾਂ ਤੇਰਾਂ ਸੌ ਚ ਰੰਗ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਮੈਂ ਕਹਿੰਦਾ ਆਹ ਰੰਗ ਸੱਚੀ ਸੌ ਲੱਗੇ ਭਾਜੀ, ਕਮਾਲ ਹੀ ਕਰਤੀ ਹੈਂ।
ਕਿਹੜੀ ਵੱਡੇ ਮਹਾਰਾਜ ਦੀ।
ਆਏ ਹਾਏ ਹਾਏ ਹਾਏ, ਤੇਰਾਂ ਸੌ ਚ ਐਦਾਂ ਦਾ ਰੰਗ। ਓਏ ਓਏ ਪਾੜਤਾ ਪਾੜਤਾ, ਆ ਲੈ ਜਾਓ।
ਆਹ ਦੇਖੋ, ਫਸ ਗਿਆ ਪੇਚਾ, ਫਸ ਗਿਆ ਪੇਚਾ, ਫਸ ਗਿਆ ਸੂਟਾਂ ਪਿੱਛੇ। ਇਹ ਇਹ ਕੌਣ ਲੈ ਗਿਆ? ਇੱਧਰ ਆ ਗਿਆ।
ਆਹ ਦੇਖੋ, ਆਹ ਦੇਖੋ, ਆਏ ਹਾਏ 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 ਹਾਏ, ਆਹ ਛੱਡਣਾ ਨਹੀਂ ਸੂਟ ਦੀਦੀ।
ਆਹ ਖੋਲੋ ਜੀ, ਆਹ ਆਹ ਖੋਲੋ,
ਓਏ ਹੋਏ ਹੋਏ, ਆ ਲੋ ਚੱਕੋ ਤੇਰਾਂ ਸੌ, ਚੱਕੋ ਤੇਰਾਂ ਸੌ, ਆ ਲੈ ਜਾਓ ਤੇਰਾਂ ਸੌ।
ਆਹ ਵੀ ਲੈ ਜਾਓ ਤੇਰਾਂ ਸੌ। ਆਹ ਦੇਖੋ ਤੇਰਾਂ ਤੇਰਾਂ ਸੌ ਦੇ ਵਿੱਚ ਕਰਤੀਆਂ ਕਮਾਲਾਂ।
ਆਹ ਦੇਖੋ ਭਾਜੀ ਸ਼ਿਮਰ ਦਾ, ਪਿਓਰ ਸ਼ਿਮਰ ਦਾ ਸੂਟ, ਜਿਹਨੇ ਇਹ ਨਹੀਂ ਲਿੱਤਾ ਉਹਨੇ ਕੁਝ ਨਹੀਂ ਲਿੱਤਾ, ਕਿਉਂਕਿ ਆਪਾਂ ਰੇਟ ਦੇ ਦਿੱਤਾ ਪੰਦਰਾਂ ਸੌ।
ਹਾਂਜੀ,
ਆ ਲੋ ਕਰਤਾ ਦੇਤਾ ਜੀ।
ਪੰਦਰਾਂ ਸੌ ਚ ਕਰਤਾ ਸ਼ਿਮਰ ਦੇ ਸੂਟ।
ਆਹ ਦੇਖੋ ਸੂਟ, ਆਏ ਹਾਏ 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 ਹਾਏ, ਕਮਾਲ ਹੀ ਕਰਤੀ ਹੈ। ਮੈਂ ਕਹਿੰਦਾ ਐਦਾਂ ਦਾ ਪੀਸ। ਆ ਲੋ ਚੱਕੋ, ਪਿਓਰ ਖੀਨ ਖਾਬ, ਪਿਓਰ ਦੇਸੀ ਘਿਓ ਭਾਜੀ ਪੰਦਰਾਂ ਸੌ।
ਆਹ ਇੱਕ ਹੋਰ ਆ ਗਿਆ, ਕਹਿੰਦੇ ਆ ਵੀ ਖੋਲ ਦਿਓ।
ਆ ਵੀ ਦਾਂਗੇ, ਆ ਪਹਿਲਾਂ ਦਾਂਗੇ। ਆਏ ਹਾਏ ਹਾਏ, ਆ ਲੋ ਕੰਟਰਾਸਟ ਸਲਵਾਰ, ਕੰਟਰਾਸਟ ਦੁਪੱਟਾ ਪੰਦਰਾਂ ਸੌ। ਆ ਲੋ ਪੀਸ ਭਾਜੀ, ਸੂਟ ਦੇਖ ਲਓ ਇੱਕ ਵਾਰੀ ਦੁਬਾਰਾ ਦੇਖ ਲਓ ਭੈਣ ਜੀ, ਇੱਧਰ ਆਹ ਸੂਟ ਦੇਖ ਲਓ।
ਦੇਖ ਲਈ, ਰੇਟ ਦੱਸੋ
ਓਏ ਹੋਏ, ਸੱਤ ਸੌ ਦਾ
ਇਹਦਾ। ਰੇਟ ਸੁਣਦੇ ਨਹੀਂ, ਪਹਿਲਾਂ ਹੀ ਫੜ ਲੈਂਦੇ ਆ।
ਤਾਂ ਹੀ ਤਾਂ ਗਿਆ ਮੈਂ। ਬਾਕੀ ਜਲਦੀ ਕਰੋ, ਆਜੋ ਬਾਬੇ ਦੀ ਹੱਟੀ ਤੇ ਵੱਡੇ ਫਾਇਦੇ ਰਸ ਤੁਹਾਡੇ ਸਾਹਮਣੇ। ਕਿਉਂ ਮੈਂ? ਕਿਉਂਕਿ ਭੈਣਾਂ ਭਰਾਵਾਂ ਨੂੰ ਸਸਤਾ ਮਿਲਦਾ, ਸਾਰੇ ਸਮਝਦਾਰ ਨੇ। ਆਜੋ, ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਸਾਹਮਣੇ।
ਆਹ ਦੇਖੋ, ਸੂਟ ਦਾ ਰੇਟ ਦੱਸਿਆ ਨਹੀਂ, ਸਾਰੇ ਕਹਿੰਦੇ ਦੇ ਦਿਓ, ਦੇ ਦਿਓ, ਦੇ ਦਿਓ।
ਪੰਤਾਲੀ ਸੌ ਦਾ ਸੂਟ ਹੈ ਪਿਓਰ ਕਰੇਪ ਤੇ ਪੰਦਰਾਂ ਸੌ ਕਰਤਾ,
ਪੰਦਰਾਂ ਸੌ ਚ ਪੰਤਾਲੀ ਸੌ ਵਾਲਾ ਸੂਟ ਆ ਚੁੱਕੋ, ਦੇਤਾ।
ਤੇਰਾਂ
ਸੋ ਛੇਤੀ ਆ ਜਾਓ, ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ।
ਉਧਰ।
ਕੈਮਰਾ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.